ਗੁਰਮੀਤ ਸਿੰਘ ਜੀ, ਸਤਿ ਸ੍ਰੀ ਅਕਾਲ। ਠੀਕ ਹੋ? ਸਿਹਤ ਠੀਕ ਆ? ਗੋਮਤੀ ਨੰਬਰ ਜਾਣਾ ਪੰਜ, ਗੋਮਤੀ ਨੰਬਰ ਪੰਜ ਕਾਨਪੁਰ ਜਾਣਾ?
ਕੱਲ ਕੱਢ ਦਾਂਗੇ ਬਾਪੂ।
ਆ ਲਾ ਦੇਣੀ ਹੈ ਕੱਲ ਨੂੰ, ਅੱਜ ਦਾ ਦਿਨ ਹੀ ਆ ਬਸ। ਠੀਕ ਆ, ਠੀਕ ਆ, ਕਹਿ ਦਿੰਨੇ ਆ, ਕਹਿ ਦਿੰਨੇ ਆ, ਲਹਾ ਦਿੰਨੇ ਆ, ਲਹਾ ਦਿੰਨੇ ਆ। ਠੰਡ ਲੱਗਦੀ ਆ? ਹਾਂ। ਲੱਤ ਸਿੱਧੀ ਕਰਨੀ ਆ? ਹਾਂ। ਕੀ ਕਹਿੰਦਾ, ਪੈਰ ਸੁੱਜ ਗਿਆ? ਹਾਂ।
ਇਹ ਲੱਤ ਕੰਮ ਨਹੀਂ ਕਰਦੀ ਸੀ, ਤੁਸੀਂ ਪਹਿਲਾਂ ਦੱਸਿਆ ਸੀ ਕਿ ਆਹ ਵਾਲੀ ਨਹੀਂ ਕਰਦੀ ਹੈਗੀ ਕੰਮ।
ਲੱਤ ਘੱਟ ਕੰਮ ਕਰਦੀ ਆ? ਕੋਈ ਨਾ, ਲੱਗੂਗੀ ਕੰਮ ਕਰਨ, ਲੱਗ ਜੂਗੀ, ਲੱਗ ਜੂਗੀ, ਫਿਕਰ ਨਾ ਕਰ। ਆ ਕੰਬਲ ਲੈ ਲਾ ਤੇ ਠੰਡ ਨਾ ਲਵਾ ਲਈ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਬਾਪੂ ਗੁਰਮੀਤ ਸਿੰਘ ਜੀ ਤੀਜੀ ਵਾਰੀ ਵੈਂਟੀਲੇਟਰ ਤੇ ਗਏ ਨੇ, ਪਰ ਸਾਡੇ ਡਾਕਟਰਾਂ ਦੀ ਕੋਸ਼ਿਸ਼, ਡਾਕਟਰਾਂ ਦੀ ਮਿਹਨਤ ਤੇ ਇੱਕ ਵਧੀਆ ਸਾਂਭ ਸੰਭਾਲ ਦੇ ਨਾਲ ਗੁਰਮੀਤ ਸਿੰਘ ਜੀ ਤੀਜੀ ਵਾਰੀ ਫੇਰ ਵੈਂਟੀਲੇਟਰ ਤੋਂ ਹੁਣ ਬਾਹਰ ਆ ਰਹੇ ਨੇ। ਆ ਮਸ਼ੀਨ ਆ ਜਿਹੜੀ ਹੁਣ ਕੱਲ੍ਹ ਤੱਕ ਡਾਕਟਰ ਕਹਿੰਦੇ ਆ ਵੀ ਉਤਾਰ ਦਿੱਤੀ ਜਾਊਗੀ। ਹੁਣ ਬਹੁਤ ਠੀਕ ਆ, ਜਿਵੇਂ ਇਸ਼ਾਰੇ 'ਚ ਸਮਝਦੇ ਆ ਗੱਲ। ਉਸ ਦਿਨ ਤਾਂ ਬਿਲਕੁਲ ਹੀ ਬੇਹੋਸ਼ ਹੋ ਗਏ ਸੀ, ਬੋਲ ਨਹੀਂ ਸੀ ਹੁੰਦਾ ਨਾ ਸਮਝ, ਬਿਲਕੁਲ ਹੀ ਸਰੀਰ ਨਿਢਾਲ ਹੋ ਗਿਆ ਸੀ। ਇਹ waheguru ਦੀ ਕਿਰਪਾ, ਧੰਨਵਾਦ ਆ ਗੁਰੂ ਮਹਾਰਾਜ ਦਾ ਜਿਹੜਾ ਆ ਜਿਹੜੀਆਂ ਸਾਨੂੰ ਮਸ਼ੀਨਾਂ, ਵੈਂਟੀਲੇਟਰ ਮਸ਼ੀਨਾਂ ਦੋ ਪ੍ਰੋਵਾਈਡ ਕਰਵਾਈਆਂ, ICU ਬਣਵਾਇਆ। ਡਾਕਟਰ ਸਾਹਿਬ ਦਾ ਧੰਨਵਾਦ ਆ, ਡਾਕਟਰ ਤੁਸ਼ਾਰ ਅਗਰਵਾਲ ਜੀ ਦਾ, ਜਿਨ੍ਹਾਂ ਦੇ ਉਪਰਾਲੇ ਨਾਲ ਇਹ ਸਾਰਾ ਕੁਝ ਹੋ ਰਿਹਾ। ICU ਤੋਂ ਪਹਿਲਾਂ ਇੱਦਾਂ ਦੀ ਕੰਡੀਸ਼ਨ 'ਚ ਪੇਸ਼ੈਂਟ ਸਾਨੂੰ ਹਸਪਤਾਲਾਂ 'ਚ ਭੇਜਣੇ ਪੈਂਦੇ ਸੀ। ਹੁਣ ਡੀਐਮਸੀ, ਸੀਐਮਸੀ, ਦੀਪਕ, ਮੈਡੀਵੇ, ਔਰੀਸਨ, ਤਾਂ ਉੱਥੇ ਇੱਕ ਦਿਨ ਦਾ ICU ਦਾ ਖਰਚਾ ਪੰਜ ਤੋਂ ਦਸ ਹਜ਼ਾਰ ਰੁਪਈਆ ਖਰਚਾ ਆਉਂਦਾ ਹੁੰਦਾ ਸੀ। ਹੁਣ ਮੰਨ ਲਓ ਇੱਕ ਪੇਸ਼ੈਂਟ ਵੀਹ ਦਿਨ ਉੱਥੇ ਰਹਿ ਗਿਆ ਜਾਂ ਮਹੀਨਾ ਉੱਥੇ ਰਹਿ ਗਿਆ, ਲੱਖਾਂ ਰੁਪਈਆ ਬਿੱਲ ਬਣ ਜਾਂਦਾ ਸੀ। ਤੇ ਹੁਣ ਇੱਥੇ ਸਾਡੇ ਕੋਲੇ ਆਪਣਾ ਪ੍ਰਬੰਧ ਹੋਣ ਕਰਕੇ ਸਾਨੂੰ ਪਤਾ ਹੀ ਨਹੀਂ ਲੱਗਦਾ। ਹੁਣ ਬਾਪੂ ਗੁਰਮੀਤ ਸਿੰਘ ਨੂੰ ਕਰੀਬ ਮਹੀਨਾ ਡੇਢ ਮਹੀਨਾ ਹੀ ਹੋ ਗਿਆ ਇਦਾਂ ਹੀ ਚੱਲ ਰਹੇ ਨੇ, ਹਨਾ, ਥੋੜੇ ਕੁ ਦਿਨ ਹਾਂ ਫਿਰ ਕਰਦੇ ਤੇ ਤਿੰਨ ਵਾਰੀ ਤਾਂ ਵੈਂਟੀਲੇਟਰ ਤੇ ਕਰਤਾ ਡਾਕਟਰ ਸਾਹਿਬ ਨੇ ਇਹਨਾਂ ਦਾ, ਕਿਉਂਕਿ ਲੰਗਸ ਬਿਲਕੁਲ ਹੀ ਹੈ ਨਹੀਂ, ਗਲਿਆ ਹੋਇਆ ਇੱਕ ਪਾਸੇ ਦਾ ਲੰਗਸ ਤਾਂ ਬਿਲਕੁਲ ਖਤਮ ਹੋ ਚੁੱਕਿਆ।
ਬਾਰ ਬਾਰ ਤੋਂ ਗਏ ਟੈਕਸਟ ਲਾਈਵ ਕੱਢਦੇ ਆ। ਛੋਟੀ ਜਿਹੀ ਵੀ ਇਨਫੈਕਸ਼ਨ ਹੁੰਦੀ ਹੈ, ਬਹੁਤ ਭਾਰੀ ਪੈ ਜਾਂਦੀ ਹੈ ਬਾਪੂ।
ਹਾਂ, ਮਾੜੀ ਜਿਹੀ ਵੀ ਪ੍ਰੋਬਲਮ ਆਉਂਦੀ ਹੈ।
ਮਾੜੀ।
ਤੇ ਬੜੇ ਧਿਆਨ ਨਾਲ ਡਾਕਟਰ ਸਾਹਿਬ ਹੁਣੀ, ਇਹਨਾਂ ਦੀ ਪੂਰੀ ਟੀਮ ਸਾਰਾ ਕੰਮ ਦੇਖ ਰਹੇ ਨੇ ਇਹ। ਤੇ ਬਾਪੂ ਗੁਰਮੀਤ ਸਿੰਘ ਜੀ ਠੀਕ ਹੈ। ਇਹਨਾਂ ਦੇ ਪਰਿਵਾਰ ਨੂੰ ਫੇਰ ਤੋਂ ਬੇਨਤੀ ਕਰਦੇ ਹਾਂ ਅਸੀਂ ਵੀ ਜੇ ਤੁਸੀਂ ਹੱਥ ਜੋੜ ਕੇ ਬੇਨਤੀ ਆ, ਆ ਕੇ ਮਿਲ ਜਾਵੋ ਇੱਕ ਵਾਰ। ਗੋਮਤੀ ਨਗਰ ਕਾਨਪੁਰ ਤੋਂ ਬਾਪੂ ਜੀ ਹੈਗੇ ਨੇ ਤੇ ਬੜਾ ਧੰਨਵਾਦ ਹੋਊ। ਆਪਦੇ ਭਰਾ ਨੂੰ ਬਹੁਤ ਯਾਦ ਕਰਦੇ ਰਹਿੰਦੇ ਨੇ, ਆਪਦੇ ਪਰਿਵਾਰ ਦੇ ਮੈਂਬਰਾਂ ਨੂੰ ਯਾਦ ਕਰਦੇ ਨੇ। ਬਸ ਜੱਗ ਜਿਉਂਦਿਆਂ ਦੇ ਮੇਲੇ ਹੀ ਆ ਭਾਈ, ਜੇ ਮਿਲ ਜਾਓਗੇ ਤਾਂ ਥੋੜਾ ਹੌਸਲਾ ਹੋ ਜੂ, ਥੋੜਾ ਹੋਰ ਸੌਖਾ ਹੋ ਜੂ ਬਾਪੂ। ਬਾਪੂ ਨੂੰ ਅਸੀਂ ਦੁਰਗਾ ਮਾਤਾ ਮੰਦਿਰ ਦੇ ਬਾਹਰੋਂ ਲੁਧਿਆਣੇ ਤੋਂ ਲੈ ਕੇ ਆਏ ਸੀਗੇ। ਬਾਕੀ ਵੀ ਮੈਂਬਰ ਸਾਡੇ ਅੰਦਰ ICU ਦੇ ਵਿੱਚ ਜਿਹੜੇ ਐਡਮਿਟ ਨੇ।
ਇਹ ਵੀ ਬਾਪੂ ਜੀ ਬ੍ਰੇਨ ਹੈਮਰੇਜ ਵਾਲੇ ਪੇਸ਼ੈਂਟ ਨੇ, ਇਹਨਾਂ ਨੂੰ ਵੀ ਬਹੁਤ ਮਾੜੀ ਹਾਲਾਤ ਦੇ ਵਿੱਚ ਲੈ ਕੇ ਆਏ ਸੀਗੇ। ਪਟਿਆਲੇ ਨਵੇਂ ਸ਼ਹਿਰ ਤੋਂ ਸੀਗੇ ਇਹ।
ਨਵਾਂ ਸ਼ਹਿਰ
ਇਹਨਾਂ ਦਾ ਨਾਂ ਹੈਗਾ ਕ੍ਰਿਸ਼ਨ ਲਾਲ ਜੀ।
ਨਵਾਂ ਸ਼ਹਿਰ ਕ੍ਰਿਸ਼ਨ
ਤੇ ਇਹਨਾਂ ਦੇ ਵੀ ਪਰਿਵਾਰ 'ਚ ਕੋਈ ਨਹੀਂ ਸੀਗਾ, ਹਨਾ, ਪੋਤਰਾ ਸੀ ਉਹ ਵੀ ਚੜ੍ਹਾਈ ਕਰ ਗਿਆ। ਤੇ ਹਾਲਾਤ ਘਰ ਦੇ ਵਿੱਚ ਬਹੁਤ ਮਾੜੇ ਸੀ। ਪਿੰਡ ਵਾਲੇ ਲੋਕ ਹੀ ਸਾਡੇ ਕੋਲੇ ਕ੍ਰਿਸ਼ਨ ਲਾਲ ਜੀ ਨੂੰ ਛੱਡ ਕੇ ਗਏ। ਡਾਕਟਰ ਸਾਹਿਬ, ਕਿਵੇਂ ਇਹਨਾਂ ਦੀ ਕੰਡੀਸ਼ਨ?
ਇਹਨਾਂ ਦੇ ਸਰੀਰ 'ਚ ਇਨਫੈਕਸ਼ਨ ਫੈਲ ਚੁੱਕੀ ਹੈ, ਛਾਤੀ ਤੋਂ ਫੈਲੀ ਹੈ ਅਤੇ ਉਹਦੇ ਕਾਰਨ ਸਰੀਰ ਦੇ ਵਿੱਚ ਕਾਰਬਨ ਡਾਈਆਕਸਾਈਡ ਬਹੁਤ ਇਕੱਠਾ ਹੋਇਆ ਹੋਇਆ।
ਹੂੰ
ਅਤੇ ਦੂਜਾ ਇਹ ਕਿ ਬੀ ਪੀ ਵੀ ਕੰਟਰੋਲ ਨਹੀਂ ਹੋ ਰਿਹਾ, ਬੀ ਪੀ ਲਈ ਵੀ ਦਵਾਈਆਂ ਚੱਲ ਰਹੀਆਂ, ਆਕਸੀਜਨ ਵੀ ਨਹੀਂ ਹੋ ਰਿਹਾ, ਬਹੁਤ ਜ਼ਿਆਦਾ ਇਨਫੈਕਸ਼ਨ ਕਾਰਨ ਪਲੇਟਲੇਟ ਵੀ ਬਹੁਤ ਜ਼ਿਆਦਾ ਘੱਟ ਗਏ।
ਅੱਜ ਕਹਿੰਦੇ ਐਸ ਡੀ ਪੀ ਚੜ੍ਹਨੇ ਹਨਾ।
ਹਾਂਜੀ, ਅੱਜ ਸਿੰਗਲ ਡੋਨਰ ਪਲੇਟਲੇਟ ਮੰਗਵਾਏ ਆ, ਉਹ ਚੜ੍ਹਨੇ।
ਹੂੰ
ਬਾਕੀ ਬਾਪੂ ਵਾਲੇ ਬਹੁਤ ਕਰੰਟਲੀ ਸੀਰੀਅਸ ਹੈ ਬਹੁਤ।
ਮੇਨ ਬ੍ਰੇਨ ਹੈਮਰੇਜ ਹੋਇਆ ਹੋਇਆ ਨਾ,
ਬ੍ਰੇਨ ਹੈਮਰੇਜ ਤਾਂ ਹੈਗਾ ਹੀ ਹੈ, ਉਹ ਅਲੱਗ ਚੀਜ਼ ਹੈ ਕਿ ਬ੍ਰੇਨ ਹੈਮਰੇਜ ਹੈ, ਠੀਕ ਹੈ, ਪਰ ਅਲੱਗ ਉਹ ਨਾਲ ਉਹਦੀ ਜਿਹੜੀ ਇਨਫੈਕਸ਼ਨ ਛਾਤੀ 'ਤੇ ਜਿਹੜੀ ਪੂਰੀ ਸਰੀਰ 'ਚ ਫੈਲੀ, ਉਹ ਅਲੱਗ ਅਲੱਗ ਹੈ।
ਨੌਰਨ ਵੀ ਬਾਰਾਂ ਤੇ ਚੱਲਦਾ ਜੀ,
ਹਾਂਜੀ, A D R two point five.
ਹਾਂਜੀ, ਦੋ ਦੋ ਦਵਾਈਆਂ ਚੱਲਦੀਆਂ ਪਈਆਂ
ਦੋ ਪੁਆਇੰਟ ਪੰਜ। ਇਹ ਦੋਨੇ ਹਾਰਟ ਦੀਆਂ ਹੈਗੀਆਂ ਨਾ, ਬੀਬੀ ਵਧਾਉਣ ਵਾਸਤੇ ਦਿਲ ਦੀਆਂ।
ਬੀ ਪੀ ਵਧਾਉਣ ਲਈ।
ਤੇ ਬਾਪੂ ਕ੍ਰਿਸ਼ਨ ਜੀ ਵਾਸਤੇ ਵੀ ਕਰਿਓ ਅਰਦਾਸ ਹਨਾ, ਮਹਾਰਾਜ ਤੰਦਰੁਸਤੀ ਬਖਸ਼ਣ। ਇੱਧਰ ਗੁਰਪ੍ਰੀਤ ਸਾਡਾ ਛੋਟਾ ਵੀਰ ਹੁਣ ਠੀਕ ਆ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਨੇ ਗੁਰਪ੍ਰੀਤ ਵੀਰੇ? ਠੀਕ ਆ ਹੁਣ?
ਠੀਕ ਆ ਵੀਰੇ, ਹਾਂਜੀ ਠੀਕ ਆ।
ਠੀਕ, ਜਿਉਂਦਾ ਵਾਸਤੇ ਰਹੇ ਗੁਰ ਠੀਕ ਨੇ ਹੁਣ ਨਾ।
ਸਰਜਰੀ ਕਰਾ ਕੇ ਅਸੀਂ ਬਹੁਤ ਬੈਟਰ ਨੇ, ਕੋਈ ਦਰਦ ਨਹੀਂ ਹੈਗੀ।
ਇਹਨਾਂ ਦੀ ਡੈਸਕ ਦੀ ਸਰਜਰੀ ਹੋਈ ਸੀ ਹਨਾ।
ਹਾਂਜੀ ਹਾਂਜੀ, ਭੇਜ ਦਈਏ ਫਿਰ ਇੱਕਦਮ ਇੱਕਦਮ ਵਧੀਆ।
ਹਾਂ, ਜੇ ਠੀਕ ਨੇ ਤਾਂ ਉਧਰ ਸ਼ਿਫਟ ਕਰ ਦਿਓ। ਤੇ ਗੁਰਪ੍ਰੀਤ ਕੱਪੜਿਆਂ ਦੀ ਸੇਵਾ ਕਰਦਾ ਸੀ ਸਾਰਾ, ਤੇ ਇਹਨੂੰ ਡੈਸਕ ਦੀ ਪ੍ਰੋਬਲਮ ਆ ਗਈ ਸੀ, ਡੈਸਕ ਦਾ ਆਪਰੇਸ਼ਨ ਹੋਇਆ, ਡਾਕਟਰ ਰਮਨ ਸਿੰਗਲਾ ਨੇ ਕਰਿਆ ਡੈਸਕ ਦਾ।
ICU ਦੇ ਵਿੱਚ ਇਨਫੈਕਸ਼ਨ।
waheguru ਦੀ ਮਿਹਰ ਨਾਲ ਠੀਕ ਆ ਵੀਰ ਹੁਣ। ਇਹਨੂੰ ਉੱਧਰ ਸ਼ਿਫਟ ਕਰਨ ਲੱਗੇ ਆ। ਤੇ ਇੱਧਰ ਮਾਤਾ ਜੀ,
ਇਹ ਸੁਨੀਤਾ ਮਸੀਹ, ਸੀ ਐਚ ਐਸ ਸੀਗਾ ਇਹਨਾਂ ਨੂੰ ਮੈਟਾਸਟੈਸਿਸ।
ਮਾਤਾ ਜੀ ਸਤਿ ਸ੍ਰੀ ਅਕਾਲ। ਮਾਤਾ ਸੁਨੀਤਾ ਮਸੀਹ ਬ੍ਰੈਸਟ ਦੇ ਵਿੱਚ ਬਹੁਤ ਜ਼ਖਮ ਆ, ਕੈਂਸਰ ਦੀ ਸ਼ਿਕਾਇਤ ਆਈ ਆ। ਤੇ ਮਾਤਾ ਘਰ ਦੇ ਵਿੱਚ ਕਿਹੜੇ ਹਾਲਾਤਾਂ 'ਚ ਸੀ ਤੁਸੀਂ ਦੇਖੋ ਵੀਡੀਓ ਦੇ ਵਿੱਚ। ਤੇ ਇਹ ਹਾਲਾਤ ਸੀ ਮਾਂ ਦੇ ਘਰ ਦੇ ਵਿੱਚ, ਇਕੱਲੀ ਹੋਈ ਰਹਿੰਦੀ ਸੀ। ਘਰ 'ਚ ਮੋਟਰਸਾਈਕਲ, ਕਾਰ ਸਭ ਕੁਛ ਸੀਗਾ, ਪਰ ਕੋਈ ਹੈ ਨਹੀਂ ਸੀ ਮਾਂ ਦੀ ਪੁੱਛ ਪ੍ਰਤੀਤ ਕਰਨ ਵਾਲਾ। ਪੜ੍ਹਿਆ ਲਿਖਿਆ ਪਰਿਵਾਰ ਸੀ, ਪੇਕਿਆਂ ਤੋਂ ਵੀ ਸਹੁਰਿਆਂ ਤੋਂ ਵੀ ਬੜੀ ਸੌਖੀ ਸੀ ਕਿਸੇ ਟਾਈਮ। ਬੱਚੇ ਵੀ ਇਸ ਦੁਨੀਆ ਤੋਂ ਚਲੇ ਗਏ, ਸਿਰ ਦਾ ਸਾਈਂ ਵੀ ਤੁਰ ਗਿਆ, ਧੀ ਸੀ ਉਹ ਵੀ, ਪਰ ਹੁਣ ਤਾਂ ਇਕੱਲੀ ਹੋਈ ਪਈ ਅੰਦਰ ਤੜਫੀ ਜਾਂਦੀ ਸੀ ਮਾਂ। ਧੰਨਵਾਦ ਆ ਮੁਹੱਲੇ ਵਾਲਿਆਂ ਦਾ, ਸਾਰਿਆਂ ਨੇ ਰਲ ਕੇ ਜਿਹੜਾ ਉਪਰਾਲਾ ਕੀਤਾ, ਉੱਥੋਂ ਨਰਕ ਚੋਂ ਕੱਢ ਕੇ ਇੱਥੇ ਮਾਤਾ ਨੂੰ ਲੈ ਕੇ ਆਏ। ਗੁਰੂ ਅਰਜਨ ਦੇਵ ਨਗਰ ਤੋਂ, ਲੁਧਿਆਣੇ ਤੋਂ ਲੈ ਕੇ ਆਏ ਸੀ।
ਤੇ ਹੁਣ ਮਾਤਾ ਦਾ ਟ੍ਰੀਟਮੈਂਟ ਤਾਂ ਚੱਲਦਾ। ਤੇ ਡਾਕਟਰ ਸਾਹਿਬ, ਜਿਵੇਂ ਇਹਨਾਂ ਦੇ ਬ੍ਰੈਸਟ ਦੇ ਵਿੱਚ ਹੈਗਾ ਸੀ, ਇਹਦਾ ਕਿੱਦਾਂ ਹੈਗਾ ਡਾਕਟਰ, ਰਿਮੂਵ ਹੋ ਸਕਦਾ ਜਾਂ ਡਾਕਟਰ ਕੀ ਕਹਿੰਦੇ?
ਨਹੀਂ ਨਹੀਂ, ਉਹ ਤਾਂ ਜਿਵੇਂ ਫੈਲਿਆ ਹੋਇਆ। ਕਰੰਟਲੀ I C U 'ਚ ਆਪਾਂ ਤਾਂ ਲੈ ਕੇ ਆਏ ਹਾਂ, ਮਾਤਾ ਦੇ ਨੀਚੇ ਉਸ ਏਰੀਆ 'ਤੇ ਬਹੁਤ ਜ਼ਿਆਦਾ ਇਨਫੈਕਸ਼ਨ ਹੋ ਗਈ ਹੈ। ਕੱਲ੍ਹ ਗਾਇਨੀ ਦੇ ਡਾਕਟਰ ਨੂੰ ਦਿਖਾਇਆ ਸੀ, ਉਹਨਾਂ ਨੇ ਵੀ ਦਵਾਈਆਂ ਪਾਈਆਂ ਆਪਣੇ ਵੱਲੋਂ। I C U 'ਚ ਤਾਂ ਰੱਖਿਆ ਕਿਉਂਕਿ ਵੈਸੇ ਮਾਤਾ ਦਾ ਕੈਂਸਰ ਦਾ ਪ੍ਰੋਬਲਮ ਹੈਗਾ ਅਤੇ ਧਿਆਨ I C U 'ਚ ਰਹਿਣਗੇ, ਧਿਆਨ ਜ਼ਿਆਦਾ ਧਿਆਨ 'ਚ ਪੇਸ਼ੈਂਟ ਰਹਿੰਦਾ, ਤਾਂ ਅਸੀਂ I C U 'ਚ ਰੱਖਿਆ।
ਹੂੰ, ਤਾਂ ਇਸੇ ਰੱਖਿਆ। ਤੇ ਮਾਤਾ ਜੀ ਵਾਸਤੇ ਵੀ ਕਰਿਓ ਅਰਦਾਸ, ਮਾਤਾ ਤਕੜੀ ਤੇ ਤੰਦਰੁਸਤ ਹੋ ਜਾਵੇ। Waheguru ਜੀ ਕਾ ਖਾਲਸਾ, waheguru ਜੀ।